ਅੱਜ ਪਿੰਡ ਨਿੱਕੂ ਚੱਕ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ, ਇਸ ਬਾਰੇ ਕੀ ਕਹਿਣਾ ਚਾਹੋਗੇ? ਕਿਹੜੀ ਯਾਦ ਵਿੱਚ ਕੈਂਪ ਲਗਾਇਆ ਗਿਆ?
ਸਾਰਿਆਂ ਤੋਂ ਪਹਿਲੇ ਜੈ ਸ਼ੰਕਰ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ 22 ਦਸੰਬਰ, ਮੈਂ ਪ੍ਰਿੰਸ ਠਾਕੁਰ। ਅੱਜ ਅਸੀਂ ਪਿੰਡ ਨਿੱਕੂ ਚੱਕ ਦੇ ਵਿੱਚ ਖੜੇ ਹਾਂ, ਜਿੱਥੇ ਕਿ ਸਾਡੇ ਸਵਰਗੀ ਬਹੁਤ ਹੀ ਪਿਆਰੇ ਭਰਾ ਜਿੰਮੀ, ਜਿਸ ਨੂੰ ਕਿ ਸਾਹਿਲ ਢਡਵਾਲ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਉਸ ਦੀ ਯਾਦ ਦੇ ਵਿੱਚ ਅੱਜ ਇਸ ਪਿੰਡ ਨਿੱਕੂ ਚੱਕ ਦੇ ਵਿੱਚ, ਜੋ ਕਿ ਬਲੱਡ ਡੋਨਰ ਵੈਲਫੇਅਰ ਸੁਸਾਇਟੀ ਦਸੂਹਾ ਦੇ ਸਹਿਯੋਗ ਦੇ ਨਾਲ ਤੇ ਹਾਜੀਪੁਰ ਦੇ ਸਾਥੀ ਹਿਮਾਂਸ਼ੂ ਹੋਣੇ ਤੇ ਮੇਰੇ ਹੋਰ ਵੀ ਬਹੁਤ ਸਾਰੇ ਮਿੱਤਰ, ਸਾਡੇ ਮਾਸਟਰ ਜੀ, ਸਾਡੇ ਸਰਪੰਚ ਸਾਹਿਬ ਨੇ ਤੇ ਸਾਡੇ ਇਲਾਕੇ ਦੇ ਹੋਰ ਵੀ ਪਹਿਲਵਾਨ, ਸੰਨੀ ਪਹਿਲਵਾਨ, ਰਿੰਕੂ ਪਹਿਲਵਾਨ ਜੀ, ਲੱਕੀ ਜੀ, ਬਹੁਤ ਸਾਰੇ ਨਿੱਕੂ ਚੱਕ ਪਿੰਡ ਦੇ ਵਾਸੀ, ਸਰਪੰਚ, ਪੰਚ ਸਾਹਿਬ ਇੱਥੇ ਅੱਜ ਇਕੱਠੇ ਹੋਏ ਨੇ। ਤੇ ਤਕਰੀਬਨ ਅੱਜ ਜੋ ਹੈ ਇੱਥੋਂ 60 ਤੋਂ 65 ਅਪਰੋਕਸੀਮੇਟਲੀ ਸਾਡਾ ਜਿਹੜਾ ਟਾਰਗੇਟ ਸੀ, 60 ਅਸੀਂ ਕ੍ਰੋਸ ਕਰ ਲਿਆ ਹੈ। ਤੇ ਅਜੇ ਵੀ ਸਾਡੇ ਕੋਲ ਤਕਰੀਬਨ ਕੁਝ ਮਿੰਟ ਪਏ ਨੇ ਤੇ ਸਾਡਾ ਟਾਰਗੇਟ 65 ਯੂਨਿਟ ਦਾ ਸੀਗਾ, ਜੋ ਕਿ ਅਸੀਂ ਅੱਜ ਕੰਪਲੀਟ ਕਰ ਰਹੇ ਹਾਂ। ਤੇ ਮੈਂ ਸਾਰੇ ਹੀ ਪਿੰਡ ਦਾ ਤੇ ਡੋਨਰਸ ਦਾ ਬਹੁਤ ਹੀ ਜ਼ਿਆਦਾ ਤਹਿ ਦਿਲੋਂ ਧੰਨਵਾਦ ਕਰਾਂਗਾ, ਕਿਉਂਕਿ ਖੂਨਦਾਨ ਜੋ ਹੈ ਇਹ ਇੱਕ ਇਹੋ ਜਿਹਾ ਦਾਨ ਹੈ ਕਿ ਜੋ ਕਿਸੇ ਦੀ ਜ਼ਿੰਦਗੀ ਬਚਾ ਸਕਦਾ। ਅਸੀਂ ਕਿਸੇ ਨੂੰ ਪੈਸੇ ਤਾਂ ਦੇ ਸਕਦੇ ਹਾਂ, ਬਟ ਕਿਸੇ ਨੂੰ ਜ਼ਿੰਦਗੀ ਦੇਣੀ, ਇਹ ਖੂਨਦਾਨ ਜਿਹੜਾ ਅੱਜਕੱਲ ਬਹੁਤ ਜ਼ਰੂਰੀ ਹੈ। ਔਰ ਇਸ ਵਿੱਚ ਲੋਕਾਂ ਦੇ ਅੰਦਰ ਇੱਕ ਗਲਤ ਜਿਹੜੀ ਜਾਣਕਾਰੀ ਫੈਲੀ ਹੋਈ ਕਿ ਖੂਨਦਾਨ ਕਰਨ ਨਾਲ ਸਾਡੀ ਬੋਡੀ 'ਚ ਪਤਾ ਨਹੀਂ ਕੀ ਨੁਕਸਾਨ ਹੋ ਜਾਏਗਾ। ਇੱਕ ਹੈਲਥੀ ਪਰਸਨ 3 ਮੰਥਸ ਤੋਂ ਬਾਅਦ ਜਿੰਨੀ ਵਾਰ ਵੀ ਚਾਹੇ, ਇੱਕ ਸਾਲ ਵਿੱਚ 3 ਮਹੀਨੇ ਦਾ ਗੈਪ ਹੋਣਾ ਚਾਹੀਦਾ, ਖੂਨ ਬਲੱਡ ਡੋਨੇਟ ਕੀਤਾ ਜਾ ਸਕਦਾ ਆ। ਤੇ ਇਸ ਦੀ ਜਾਗਰੂਕਤਾ ਹੋਣੀ ਵੀ ਜਿਹੜੀ ਬਹੁਤ ਜ਼ਰੂਰੀ ਹੈ ਸਾਡੇ ਸਮਾਜ ਦੇ ਵਿੱਚ। ਮੈਂ ਯੂਥ ਨੂੰ ਰਿਕੁਐਸਟ ਕਰਾਂਗਾ ਕਿ ਆਪਣੇ ਨਾਲ ਦੇ ਫਰੈਂਡ ਸਰਕਲ ਦੇ ਵਿੱਚ, ਫੈਮਿਲੀ ਨੂੰ ਇਹ ਜਾਗਰੂਕ ਕੀਤਾ ਜਾਵੇ ਕਿ ਹੈਲਥੀ ਪਰਸਨ 3 ਮਹੀਨੇ ਬਾਅਦ ਜਿਹੜਾ ਹੈ ਬਲੱਡ ਡੋਨੇਟ ਦੁਬਾਰਾ ਫਿਰ ਤੋਂ ਕਰ ਸਕਦਾ ਹੈ। ਤੇ ਸਾਡੇ ਹਸਪਤਾਲਾਂ ਦੇ ਵਿੱਚ, ਜਿਵੇਂ ਕਿ ਤੁਸੀਂ ਜਾਣਦੇ ਹੋ, ਕੋਈ ਵੀ ਬੰਦਾ ਜਾਂਦਾ, ਅੱਜਕੱਲ ਖੂਨ ਦੀ ਬਹੁਤ ਕਮੀ ਹੈ ਤੇ ਹਰ ਇੱਕ ਹਸਪੀਟਲ ਦੇ ਵਿੱਚ, ਗਵਰਨਮੈਂਟ ਹਸਪੀਟਲ ਜਾਂਦੇ ਆ ਵੀ ਇਹੀ ਸੁਣਨ ਨੂੰ ਮਿਲਦਾ ਕਿ ਖੂਨ ਦੀ ਬਹੁਤ ਘਾਟ ਹੈ। ਅਸੀਂ ਲੋਕ ਸਮਾਜ ਨੂੰ, ਰਾਜਨੀਤੀ ਨੂੰ ਇਸ ਚੀਜ਼ ਲਈ ਬਦਨਾਮ ਕਰਦੇ ਹਾਂ, ਪਰ ਅਸੀਂ ਆਪ ਖੁਦ ਹੀ ਇਸ ਚੀਜ਼ ਲਈ ਜਾਗਰੂਕ ਨਹੀਂ ਆ। ਅਸੀਂ ਆਪ ਹੀ ਖੂਨਦਾਨ ਨਹੀਂ ਕਰਦੇ, ਅਸੀਂ ਦੂਸਰੇ ਤੇ ਇਸ ਚੀਜ਼ ਦਾ ਇਲਜ਼ਾਮ ਲਾਉਂਦੇ। ਮੈਂ ਚਾਹੁੰਦਾ ਕਿ ਅਸੀਂ ਸਾਰੇ ਹੀ ਜਾਗਰੂਕ ਹੋਈਏ। ਅੱਜ ਸਾਡੇ ਨਾਲ ਕੁਝ ਵੀਰ ਆਏ ਜਿਨ੍ਹਾਂ ਨੇ ਡੋਨੇਟ ਕੀਤਾ ਆ, ਤੇ ਜਦ ਵੀ ਸਮਾਜ ਦੇ ਵਿੱਚ ਸਾਡੇ ਸਾਥੀਆਂ ਨੂੰ ਲੋੜ ਹੁੰਦੀ ਹੈ, ਅਸੀਂ ਸਾਰੇ ਵੀਰ, ਸਾਡੇ ਹਿਮਾਂਸ਼ੂ ਜੀ, ਇਹਨਾਂ ਦੀ ਟੀਮ, ਦਸੂਹਾ ਵੈਲਫੇਅਰ ਸੁਸਾਇਟੀ ਵਾਲੇ, ਇਹਨਾਂ ਨੂੰ ਜਦ ਵੀ ਅਸੀਂ ਫੋਨ ਕਰਦੇ ਹਾਂ ਕਿ ਬਲੱਡ ਦੀ ਜ਼ਰੂਰਤ ਹੈ ਕਿਸੇ ਵੀ ਹਸਪੀਟਲ ਦੇ ਵਿੱਚ ਪੰਜਾਬ ਦੇ ਵਿੱਚ, ਇਹ ਸਾਰੀ ਟੀਮ ਹਮੇਸ਼ਾ ਹੀ ਤਤਪਰ ਰਹਿੰਦੀ ਹੈ, ਤਿਆਰ ਰਹਿੰਦੀ ਹੈ ਕਿਸੇ ਵੀ ਟਾਈਮ ਤੇ ਹੈਲਪ ਕਰਨ ਦੇ ਲਈ। ਸੋ ਇਹਨਾਂ ਸਾਰਿਆਂ ਦਾ ਮੈਂ ਬਹੁਤ ਹੀ ਧੰਨਵਾਦ ਕਰਦਾ ਦਿਲੋਂ ਜੀ। ਜੈ ਸ਼ੰਕਰ, ਜੈ ਮਾਤਾ ਦੀ।
ਲਖਵਿੰਦਰ ਜੀ, ਅੱਜ ਪਿੰਡ ਨਿੱਕੂ ਚੱਕ ਵੱਲੋਂ ਤੁਹਾਡੇ ਸਹਿਯੋਗ ਦੇ, ਸਾਥੀਆਂ ਦੇ ਸਹਿਯੋਗ ਨਾਲ ਖੂਨਦਾਨ ਕੈਂਪ ਲਗਾਇਆ ਗਿਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਜੀ, ਪਹਿਲਾ ਖੂਨਦਾਨ ਕੈਂਪ ਲਾਇਆ ਅਸੀਂ, ਬਹੁਤ ਵਧੀਆ ਜੀ, ਸਾਰਿਆਂ ਨੇ ਸਹਿਯੋਗ ਦਿੱਤਾ ਸਾਡਾ, 60 ਪਲੱਸ ਡੋਨਰ ਆਏ ਜੀ।
ਤੇ ਬਾਕੀ ਜਿਹੜੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਖੂਨਦਾਨ ਕਰਨਾ ਚਾਹੀਦਾ ਜੀ, ਇਸ ਤੋਂ ਆਪਣੇ ਸਰੀਰ ਦੀ ਬਿਮਾਰੀ ਦਾ ਵੀ ਪਤਾ ਲੱਗਦਾ ਜੀ, ਜੇ ਖੂਨ ਘੱਟ ਆ ਤਾਂ ਵੀ ਪਤਾ ਲੱਗਦਾ ਜੀ। 3 ਮਹੀਨੇ ਬਾਅਦ ਕੋਈ ਵੀ ਖੂਨ ਦੇ ਸਕਦਾ ਜੀ।
ਤੇ ਤੁਹਾਡੇ ਵੱਲੋਂ ਪਹਿਲਾ ਕੈਂਪ ਲਗਾਇਆ ਗਿਆ ਜਾਂ ਅੱਗੇ ਵੀ ਕਈ ਕੈਂਪ ਤੁਸੀਂ ਲਗਵਾਏ?
ਨਹੀਂ, ਕੈਂਪ ਪਿੰਡ ਪਹਿਲੇ ਲਵਾਇਆ ਗਿਆ ਜੀ, ਉੱਦਾਂ ਡੋਨੇਟ ਬੜੀ ਵਾਰ ਕਰ ਲਿਆ ਜੀ।